ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਬਈ ਰੋਜ਼ ਦੀ ਤਰ੍ਹਾਂ ਅੱਜ ਫੇਰ ਕੋਟਕਪੂਰਾ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ 7 ਵੱਜ ਚੁੱਕੇ ਆ ਤੇ ਅੱਜ ਟਾਈਮ ਉੱਪਰ ਹੀ ਹੋ ਗਿਆ, 7 ਵੱਜ ਕੇ 2-3 ਮਿੰਟ ਹੋ ਗਿਆ। ਅੱਜ ਵੀ ਟਰਾਲੀਆਂ ਜਿਹੜੀਆਂ 10 ਟਰਾਲੀਆਂ ਆਈਆਂ ਤੇ ਅੱਜ ਜੇ ਗਾਹਕ ਦੀ ਗੱਲ ਕਰੀਏ ਵੀ ਗਾਹਕ ਬਹੁਤ ਘੱਟ ਆਇਆ ਅੱਜ। ਤੇ ਬਾਕੀ ਰੇਟ ਦੇਖਾਂਗੇ ਤੇ ਤਰੀਕ ਅੱਜ ਹੋ ਗਈ 26 ਸਤੰਬਰ 2025। ਤੇ ਬਾਕੀ ਦੇਖਦੇ ਹਾਂ ਅੰਦਰ ਦੀ ਤੂੜੀ ਤੇ।
ਬਹੁਤ ਨਿਕਲੀ ਭੋਲੇ ਲੱਤੀ ਕੱਲ੍ਹ।
ਬੋਲੋ ਜੀ। 250 ਰੁਪਇਆ, 55, 60, 65, 70, 75, 80, 85, 90, 95, 300, 300 ਰੁਪਇਆ। ਬੋਲਾਂ ਬਾਈ ਕਿੰਨੇ?
ਲਓ ਵੀ, ਪਹਿਲੀ ਟਰਾਲੀ ਅੰਦਰ ਦੀ ਤੂੜੀ ਸੀਗੀ ਤੇ 300 ਰੁਪਇਆ ਜਿਹੜਾ ਰੇਟ ਰਿਹਾ ਪਹਿਲੀ ਟਰਾਲੀ ਦਾ। ਤੇ ਵੀ ਅੱਗੇ ਜਿਹੜੀਆਂ ਅੱਜ ਨੌ ਟਰਾਲੀਆਂ ਹੋਰ ਖੜੀਆਂ ਤੇ ਅੱਜ ਤੂੜੀ ਜ਼ਿਆਦਾ ਆਈ ਆ। ਤੇ ਗਾਹਕ ਦੀ ਗੱਲ ਕਰੀਏ ਵੀ ਗਾਹਕ ਘੱਟ ਆਇਆ ਤੇ ਤਰੀਕ ਜਿਹੜੀ 26 ਸਤੰਬਰ 2025 ਹੋ ਚੁੱਕੀ ਆ।
ਤੂੜੀ ਚੰਗੀ ਆ। 250, 70, 75, 300, 300 ਰੁਪਇਆ ਮੋਗਾ ਰੋਡ ਵਾਲਾ ਬਾਈ, 300 ਰੁਪਇਆ।
70 ਕਰ ਦੇ।
ਬੋਲਣਾ ਬਾਈ ਕਿੰਨੇ? ਚਲੋ ਜੀ।
ਲਓ ਵੀ, ਇਹ ਵੀ ਟਰਾਲੀ ਜਿਹੜੀ 300 ਰੁਪਇਆ ਲੱਗੀ ਆ ਤੇ ਅੰਦਰ ਦੀ ਤੂੜੀ ਇਹ ਸੀਗੀ। ਤੇ ਅੱਗੇ ਵੀ ਟਰਾਲੀਆਂ ਹਲੇ ਖੜੀਆਂ, ਦੋ ਤੇ ਦੋ ਚਾਰ, ਪੰਜ, ਛੇ, ਸੱਤ, ਅੱਠ, ਨੌ ਟਰਾਲੀਆਂ ਹੋਰ ਖੜੀਆਂ।
ਤੇ ਫੇਰ ਕੀ, ਐਡਾ ਵੱਡਾ ਅੰਦਰ ਯਾਰ, ਕਿਉਂ ਇਹ ਡੇਰਾ ਲਾਤਾ?
ਟਾਈਮ ਲੱਗ ਜਾਣਾ ਮੈਨੂੰ ਤਾਂ, ਕੋਈ ਚੱਕਰ ਨਹੀਂ।
ਕੋਈ ਨਹੀਂ, ਖੜ ਜਾਣਗੇ, ਕਿੰਨਾ ਕੁ ਟਾਈਮ ਲੱਗਣਾ, ਪੰਡਾਂ ਹੈਗੀਆਂ। ਬੰਦੇ ਦੋ ਲਾ ਦੇ। ਦੇਖ ਬਾਈ ਓਏ।
ਤਿੰਨ ਬੰਦੇ ਹੀ ਭੇਜ ਦੀਂ ਨਾਲ ਹੀ ਆ, ਦੋ ਬੰਦੇ ਬਸ।
ਓਏ ਬਾਈ ਓਏ। ਬੋਲੇ ਜਾਏਗਾ? ਤਿੰਨ ਟਰਾਲੀਆਂ ਇਕੱਠੇ ਲਾ ਲਓ ਭਲਾ।
ਲਓ ਵੀ, ਦੋ ਟਰਾਲੀਆਂ ਹੋਰ ਹੋ ਗਈਆਂ, ਅੰਦਰ ਦੀ ਤੂੜੀ ਸੀ 300 ਨਹੀਂ ਤੇ ਤੂੜੀ ਤੁਹਾਨੂੰ ਬਾਕੀ ਵੀ ਚੈੱਕ ਕਰਾ ਦਿੰਦੇ ਆ। ਲਓ ਜੀ, ਤੇ ਇਕੱਠੀਆਂ ਵੀ ਦੋ ਟਰਾਲੀਆਂ ਜਿਹੜੀ ਬੋਲੀ ਹੋਈ ਆ, 300 ਰੁਪਏ ਜਿਹੜਾ ਰੇਟ ਲੱਗਿਆ ਇਹਨਾਂ ਦਾ। ਤੇ ਅੱਗੇ ਦੇਖਦੇ ਆ।
ਜੱਗੇ, ਕੀ ਹੋ ਗਿਆ ਓਏ? ਤੂੰ ਪਿੱਛੇ ਖੜਾ।
ਹਾਂ ਆ ਵੇਖ, ਇੱਧਰ ਆ ਜਾ, ਸਰਬੀ ਕੋਲੇ ਆ। ਅੰਦਰ ਦੀ ਬਾਈ, ਤੂੜੀ ਬਾਹਰ ਦੀ ਐ ਨਿਕਲੂਗੀ।
ਕੰਪਨੀ ਆ ਬਾਈ।
ਹਾਂ ਜਲਦਾਰਾ, ਸੁੱਕੀ ਤੂੜੀ ਆ ਯਾਰ। ਹੈਂ? 200, 200, 200, 200। ਹਾਂ ਬਈ, 200। 5 ਰੁਪਏ ਯਾਰ, 15 ਰੁਪਏ, 25 ਰੁਪਏ, 35 ਰੁਪਏ, 40 ਰੁਪਏ, 40 ਰੁਪਏ ਬੋਲਦਾ ਹੀ ਨਾ। ਹਾਂ ਵੀ ਜੈਲਦਾਰਾ।
ਲੋ ਵੀ ਨਹੀਂ ਵੇਚਣੀ, 200 ਤੇ 40 ਰੁਪਏ ਲੱਗੀ ਸੀ, ਬਾਹਰ ਦੀ ਤੂੜੀ ਸੀ ਵੀ ਆਹ, ਤੇ ਕਿਸਾਨ ਵੀਰਾਂ ਨੇ ਵੀ ਨਹੀਂ ਵੇਚਣੀ ਗੀ, 240 ਰੁਪਏ।
ਨਹੀਂ।
ਨਹੀਂ, ਉਹ ਕੋਲ ਕਰਨਾ ਮੈਂ।
ਹਾਂ ਬੋਲੋ ਬਾਈ। ਆਪਣੀ ਹੈ। ਚੰਗੀ ਆ, ਵਧੀਆ। ਉਹ 300 ਕੱਢ ਲੈਣੀ ਬਾਕੀ ਯਾਰ, ਚੰਗੀ ਤੂੜੀ ਆ, ਵੇਖ
ਵਧੀਆ ਯਾਰ।
ਲੈ ਬਾਈ।
ਲੋ ਵੀ 300 ਰੁਪਏ ਜਿਹੜਾ ਇਹਦਾ ਰੇਟ ਲੱਗਿਆ ਤੇ ਅੰਦਰ ਦੀ ਤੂੜੀ ਇਹ ਆ ਬਈ। ਅੱਜ ਵੀ ਗਾਹਕ ਹੈ ਜਿਹੜਾ ਘੱਟ ਆਇਆ, ਬਸ ਇੱਕ ਅੱਧੀ ਮਗਰ ਜਿਹੜੀਆਂ ਟਰਾਲੀਆਂ ਰਹੀਆਂ, ਦੋ ਤੇ ਦੋ, ਚਾਰ ਟਰਾਲੀਆਂ ਹੋਰ ਖੜੀਆਂ। ਤੇ ਵੀ ਆਹ ਜਿਹੜੀ ਤੂੜੀ ਹੈ 200 ਨੂੰ ਵਿਕੀ ਸੀਗੀ, ਬਾਹਰ ਦੀ ਇਹ ਤੂੜੀ ਸੀ ਤੇ ਕਿਸਾਨ ਆ 225 ਰੁਪਏ 'ਚ ਵਿਕੀ ਸੀਗੀ ਤੇ ਬਾਹਰ ਦੀ ਇਹ ਤੂੜੀ ਸੀ, ਕਿਸਾਨ ਵੀਰਾਂ ਦਾ ਵੀ ਨਹੀਂ ਮੈਂ ਵੇਚਣੀ ਗੀ ਤੇ ਆਹ 300 ਰੁਪਏ ਵਿਕੀ ਆ। ਹੁਣ ਤੀਕ ਵੀ ਜਿੰਨੀਆਂ ਟਰਾਲੀਆਂ ਵਿਕੀਆਂ 300 ਰੁਪਏ ਤੱਕ ਵਿਕੀਆਂ ਅੰਦਰ ਦੀ ਤੂੜੀ ਵਾਲੀਆਂ। ਤੇ ਅੱਜ ਜਿਹੜੀ ਤਰੀਕ ਆ 26 ਸਤੰਬਰ 2025 ਹੋ ਚੁੱਕੀ ਆ।
ਆ ਕੀ ਆ ਬਾਈ? ਅੰਦਰ ਦੀ ਆ,
ਅੰਦਰ ਦੀ, ਅੰਦਰ ਦੀ।
ਹਾਂ ਬੋਲੋ ਜੀ, ਇਹਦਾ ਵੀ ਲੈ 300 ਰੁਪਿਆ, 300 ਰੁਪਿਆ। ਬੋਲਣਾ ਬਾਈ ਕਿ ਨਾ? ਹਾਂ ਬਈ 300 ਲੈ।
ਲੋ ਵੀ ਇਹ ਵੀ ਟਰਾਲੀ ਜਿਹੜੀ 300 ਰੁਪਏ ਲੱਗੀ ਆ ਤੇ ਮਗਰ ਵੀ ਹਲੇ ਤਿੰਨ ਟਰਾਲੀਆਂ ਹੋਰ ਪਈਆਂ ਤੇ ਗਾਹਕ ਜਿਹੜਾ ਨਾ ਮਾਤਰ ਹੀ ਰਹਿ ਗਿਆ ਹੁਣ ਤਾਂ। ਤੇ ਬਾਕੀ ਬਈ ਦੇਖਦੇ ਆ ਅੱਗੇ ਕੀ ਰੇਟ ਜਿਹੜਾ ਲੱਗਦਾ। ਅੱਜ ਵੀ ਤੂੜੀ ਦਾ ਜਿਹੜਾ ਰੇਟ ਡਿੱਗਿਆ ਕਿਉਂਕਿ ਵੀ ਅੱਜ ਗਾਹਕ ਹੈ ਨਹੀਂ ਸੀ, ਟਰਾਲੀਆਂ ਜ਼ਿਆਦਾ ਆਈਆਂ ਸੀ, 11 ਟਰਾਲੀਆਂ ਕੁੱਲ ਆਈਆਂ ਸੀ। ਤੇ ਅੰਦਰ ਦੀ ਤੂੜੀ ਦਾ ਰੇਟ ਹੁਣ ਤੀਕ ਤੱਕ ਜਿਹੜਾ 300 ਰੁਪਈਆ ਜਿਹੜਾ ਚੱਲ ਰਿਹਾ। ਤੇ ਬਾਹਰ ਦੀ ਇੱਕ ਟਰਾਲੀ ਆਈ ਸੀ, 225 ਲੱਗਿਆ ਸੀਗਾ ਤੇ ਉਹ ਕਿਸਾਨ ਵੀਰ ਨੇ ਨਹੀਂ ਵੇਚੀ। ਤੇ ਅੱਗੇ ਵੀ ਤਿੰਨ ਟਰਾਲੀਆਂ ਹੋਰ ਆ, ਦੇਖਦੇ ਆ ਉਹਨਾਂ ਦਾ ਕੀ ਰੇਟ ਜਿਹੜਾ ਲੱਗਦਾ।
ਓਏ ਆ ਹੀ ਗਿਆ ਵੇ, ਆ ਗਿਆ। ਆ ਜਾ ਅੰਕਲ, ਆ ਜਾ।
ਘੰਟਾ ਲੱਗਦਾ, ਸਹੀ ਗੱਲ ਆ।
ਪਤਾ ਪਤਾ ਜੀ ਹੁਣ।
ਲਾ ਦੇ।
300। ਇਹਨੂੰ ਕਰ ਬੁੱਕ।
ਓਏ ਹੋਰ ਦੇ ਦੇਣੇ ਵੱਡੀ।
ਆ 300 ਰੁਪਿਆ ਬੋਲਾਂ ਬਾਈ ਕਿ ਨਾ? 300 ਰੁਪਿਆ ਬਾਈ।
ਲੋ ਵੀ 300 ਰੁਪਏ ਜਿਹੜੀ ਇਹ ਟਰਾਲੀ ਲੱਗੀ ਤੇ ਮਗਰ ਵੀ ਦੋ ਰਹਿ ਗਈਆਂ ਤੇ ਦੇਖਦੇ ਉਹਨਾਂ ਦਾ ਰੇਟ ਕੀ ਲੱਗਦਾ।
ਬੋਲੋ। ਐਂ ਗਈਆਂ ਸਾਰੀਆਂ ਹੀ।
ਗਈਆਂ ਜੀ, ਅੱਜ ਕੋਈ ਹੈ ਨਹੀਂ ਬੋਲੀ ਵਾਲਾ।
ਲੈ ਬਾਈ 300। ਹਾਂ ਬਾਈ।
ਲੋ ਵੀ ਇਹ ਵੀ ਟਰਾਲੀ ਜਿਹੜੀ 300 ਰੁਪਏ ਲੱਗੀ ਹੈ ਤੇ ਅੰਦਰ ਦੀ ਵੀ ਤੂੜੀ ਆ। ਤੂੜੀ ਜਿਹੜੀ ਅੱਜ ਲਗਭਗ ਸਾਰੀ ਚੰਗੀ ਸੀ, ਅੰਦਰ ਦੀ ਤੂੜੀ ਸੀਗੀ ਤੇ ਇੱਕ ਟਰਾਲੀ ਰਹਿ ਗਈ। ਲੋ ਵੀ ਅੱਜ ਗਾਹਕ ਜਿਹੜਾ ਘੱਟ ਸੀ ਤੇ 300 ਰੁਪਏ ਜਿਹੜਾ ਰੇਟ ਰਿਹਾ ਲਗਭਗ ਸਾਰੀਆਂ ਟਰਾਲੀਆਂ ਦਾ ਹੀ। ਤੇ ਬਾਹਰ ਦੀ ਜਿਹੜੀ ਤੂੜੀ ਸੀ ਉਹਦਾ ਜ਼ਰੂਰ ਘੱਟ ਸੀਗਾ ਤੇ ਬਾਕੀ ਵੀ 300 ਰੁਪਏ ਜਿਹੜਾ ਰੇਟ ਰਿਹਾ ਸੀ।
ਨਾਲ ਤਾਂ ਘੱਲੋ, ਨਾਲ ਨਹੀਂ ਜਾਣਾ ਕਹਿੰਦੇ।
ਨਹੀਂ, ਨਹੀਂ, ਮੈਨੂੰ ਨਾ ਵੀ ਫਿਰ ਜਾਵੜਾਂਗਾ।
ਮੇਰੇ ਨਾਲ ਚੱਲੋ।
ਜਾਵੜਾ ਯਾਰ, ਜਾਣਾ ਤਾਂ ਕਰੋ, ਬੰਦੇ ਆਏ ਕਰਦੇ ਯਾਰ।
ਕੋਈ ਗੱਲ ਨਹੀਂ, ਆਪੇ ਲਾ ਦੂਗਾ।
ਉਹ ਵੀ ਗੱਲ ਬਣਾਈ ਹੋ ਤੂੜੀ। ਇੱਕ ਤਾਂ ਉਹਨਾਂ ਦੀ ਤੂੜੀ ਆ ਇਹ।
ਆਪਣੀ।
ਅੰਦਰੋਂ ਲੈ ਕੇ ਬਾਹਰੋਂ?
ਬਾਹਰ ਦੀ ਹੈ।
ਲਾ ਤਰੇਲ ਆ ਬਈ, ਆਵੇ ਕਿਤੇ ਥੱਲੋਂ ਵੇਖ।
ਬਾਹਰ ਦੀ ਹੈ, ਤੂੜੀ ਤਾਂ ਬਾਹਰ ਦੀ ਹੈ।
ਉੱਧਰ ਵੇਖ, ਥੱਲੋਂ ਪੱਟ ਕੇ।
ਉਹ ਉਹਦਾ ਸੁੱਕੀ ਹੈ ਬਾਹਰ।
ਤੇ ਤਰੇਲ ਪੈਂਦੀ ਹੁਣ। ਆ ਲੈ, ਗਾਂ ਤੂੰ ਵੇਖਣੀ ਆਪ।
ਤਾਜ਼ੀ ਵਧੀਆ ਨਾ। ਚੱਲ 250 ਬੋਲ।
250, 250। ਹਾਂ ਬਈ। 55, 60, 65, 70। 270 ਰੁਪਏ। ਬੋਲਾਂਗੇ ਨਾ? 270 ਰੁਪਏ ਬਾਈ।
ਲੋ ਵੀ 200 ਤੇ 70 ਰੁਪਏ ਜਿਹੜਾ ਰੇਟ ਲੱਗਿਆ। ਤੇ 270 ਰੁਪਏ ਵੀ ਲਾਸਟ ਵਾਲੀ ਟਰਾਲੀ ਲੱਗੀ ਆ ਤੇ ਅੱਜ ਵੀ ਰੇਟ ਜਿਹੜਾ 300 ਹੀ ਰਿਹਾ, 300 ਤੋਂ ਨਹੀਂ ਵਧਿਆ ਅੱਜ, ਕਿਉਂਕਿ ਵੀ ਟਰਾਲੀਆਂ ਜ਼ਿਆਦਾ ਸੀ ਤੇ ਗਾਹਕ ਘੱਟ ਸੀ। ਤੇ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਤੇ ਮਿਲਦੇ ਆਂ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਅੱਜ ਕੋਸ਼ਿਸ਼ ਕਰਾਂਗੇ ਫਰੀਦਕੋਟ ਮੰਡੀ ਦਾ ਵੀ ਜਿਹੜਾ ਬਾਸਮਤੀ ਦਾ ਰੇਟ ਜ਼ਰੂਰ ਸਾਂਝਾ ਕੀਤਾ ਜਾਵੇ ਤੇ ਕੋਟਕਪੂਰਾ ਮੰਡੀ ਦਾ ਤਾਂ ਆਪਾਂ ਸਾਂਝਾ ਕਰ ਹੀ ਦਿੰਦੇ ਆਂ।